ਸਾਹਿਬਾਨ, ਮੇਰੇ ਭੈਣ ਭਰਾ, ਅਫਸਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਤੋਂ ਸਾਰੇ ਇੱਥੇ ਬੈਠੇ ਹਾਂ ਔਰ ਮੈਂ ਸਾਰੇ ਉਹਨਾਂ ਸਾਡੇ ਵੀਰਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਔਖੇ ਹੋ ਕੇ ਇੱਥੇ ਸਾਰੀ ਰਾਤ, ਕੱਲ੍ਹ ਦਿਨ, ਅੱਜ ਸਾਰਾ ਦਿਨ ਟ੍ਰੈਫਿਕ ਦੇ ਨਾਲ ਜੂਝੇ ਨੇ ਔਰ ਮੌਸਮ ਖਰਾਬ ਦੇ ਬਾਵਜੂਦ ਸਾਰੇ ਇੱਥੇ ਡਟੇ ਹੋਏ ਆ। ਤਾਂ ਅੱਜ ਦੋ ਮਸਲਿਆਂ ਤੇ ਆਪਣੀ ਗੱਲਬਾਤ, ਆਪਣੀਆਂ ਦੋ ਹੀ ਮੰਗਾਂ ਸੀਗੀਆਂ। ਇੱਕ ਆਪਣੀ ਮੰਗ ਸੀ ਕਿ ਜਿਹੜੀ ਇਹ ਗਲਤ ਰਜਿਸਟਰੀ ਹੋਈ ਆ ਉਹਨੂੰ ਰੱਦ ਕੀਤਾ ਜਾਵੇ। ਦੂਜੀ ਮੰਗ ਸੀਗੀ ਕਿ ਜਿਹੜੇ ਦੋਸ਼ੀ ਨੇ ਉਹਨਾਂ ਤੇ ਕਾਰਵਾਈ ਹੋਵੇ। ਤਾਂ ਇਹਨਾਂ ਦੋਨਾਂ ਮਾਮਲਿਆਂ ਨੂੰ ਲੈ ਕੇ ਡੀਸੀ ਸਾਹਿਬ ਨਾਲ, ਉਸ ਤੋਂ ਬਾਅਦ ਸਾਡੇ ਇੱਥੋਂ ਦੇ ਜਿਹੜੇ ਐਸਡੀਐਮ ਨੇ ਔਰ ਐਸਪੀ ਸਾਹਿਬ, ਸਾਰਿਆਂ ਨਾਲ ਬਹੁਤ ਲੰਬੀ ਡਿਸਕਸ਼ਨ ਹੋਈ। ਉਸ ਤੋਂ ਬਾਅਦ ਐਸਐਸਪੀ ਸਾਹਿਬ ਨੂੰ ਮਿਲੇ। ਸਾਰੇ ਅਧਿਕਾਰੀਆਂ ਨੂੰ ਮਿਲਣ ਤੋਂ ਬਾਅਦ ਜਿਹੜਾ ਆਪਣਾ ਰਜਿਸਟਰੀ ਵਾਲਾ ਮਾਮਲਾ, ਉਹਦੇ ਤੇ ਡੀਸੀ ਸਾਹਿਬ ਨੇ ਇੱਕ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ। ਉਹ ਕਹਿੰਦੇ ਵੀ ਸਾਨੂੰ ਇਹ ਦਸਤਾਵੇਜ਼ ਜ਼ਰੂਰੀ ਤਿਆਰ ਕਰਨਾ ਪੈਣਾ, ਜਿਹੜੀ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਆਪਣੀ ਰਿਪੋਰਟ ਦਊਗੀ। ਇਸ ਦੇ ਆਪਾਂ ਉਹਦਾ ਆਹ ਆਰਡਰ ਆ ਜਿਹੜਾ ਆਪਾਂ ਲੈ ਕੇ ਆਏ, ਕਿਹੜੇ ਕਿਹੜੇ ਅਧਿਕਾਰੀ ਨੇ, ਤੇ ਇਹਦੇ ਵਿੱਚ ਬਕਾਇਦਾ ਵਧੀਕ ਡਿਪਟੀ ਕਮਿਸ਼ਨਰ ਜਨਰਲ ਬਠਿੰਡਾ, ਉਪ ਮੰਡਲ ਮੈਜਿਸਟ੍ਰੇਟ ਬਠਿੰਡਾ ਯਾਨੀ ਕਿ ਐਸਡੀਐਮ ਬਠਿੰਡਾ, ਜ਼ਿਲ੍ਹਾ ਮਾਲ ਅਫਸਰ ਬਠਿੰਡਾ, ਡੀਆਰਓ ਜਿਨ੍ਹਾਂ ਨੂੰ ਆਪਾਂ ਮੈਡਮ ਨੂੰ ਪਹਿਲਾਂ ਹੀ ਮਿਲਦੇ ਰਹੇ ਹਾਂ, ਤਿੰਨ ਅਧਿਕਾਰੀਆਂ ਦੀ ਕਮੇਟੀ ਬਣਾਈ ਹੈ। ਹੇਠਾਂ ਇਹਦੇ ਲਿਖਿਆ ਕਿ ਉਕਤ ਕਮੇਟੀ ਅਧਿਕਾਰੀ ਇਸ ਮਾਮਲੇ ਦੀ ਪੜਤਾਲ ਕਰਕੇ ਆਪਣੀ ਰਿਪੋਰਟ ਇੱਕ ਹਫ਼ਤੇ ਦੇ ਵਿੱਚ ਵਿੱਚ ਨਿਮਨ ਹਸਤਾਖਰ ਯਾਨੀ ਕਿ ਡਿਪਟੀ ਕਮਿਸ਼ਨਰ ਨੂੰ ਪੇਸ਼ ਕਰਨਗੇ। ਜਿਹੜਾ ਆਪਣਾ ਰਜਿਸਟਰੀ ਵਾਲਾ ਮਾਮਲਾ, ਉਹਦੇ ਤੇ ਗੱਲ ਤੈਅ ਹੋ ਗਈ। ਹੁਣ ਆਪਾਂ ਉਹਨਾਂ ਨੂੰ ਸਾਰੇ ਦਸਤਾਵੇਜ਼ ਸਬੂਤ ਆ ਜਿਹੜੇ ਉਹ ਸਮਾਉਣੇ ਆ। ਉਹ ਆਪਾਂ ਨੂੰ ਤਰੀਕ ਇੱਕ ਅੱਧੇ ਦਿਨ 'ਚ ਹੀ ਆਪਾਂ ਨੂੰ ਬੁਲਾ ਲੈਣਗੇ। ਗੱਲ ਹੋ ਗਈ। ਜਿਹੜੇ ਏਡੀਸੀ ਇਹਦੇ 'ਚ ਪਾਏ ਆ ਕਮੇਟੀ, ਉਹਨਾਂ ਨਾਲ ਵੀ ਅਸੀਂ ਮਿਲੇ ਆਏ। ਉਹ ਕਹਿੰਦੇ ਵੀ ਜਿੰਨਾ ਛੇਤੀ ਸੰਭਵ ਹੋਊਗਾ ਓਨਾ ਛੇਤੀ ਕਰਾਂਗੇ। ਅਸੀਂ ਕਿਹਾ ਜੀ ਮੂਹਰੇ ਪੰਦਰਾਂ ਅਗਸਤ ਆਉਂਦੀ ਆ, ਦੇਖ ਲਿਓ। ਸੋ ਅਸੀਂ ਡੀਸੀ ਸਾਹਿਬ ਨੂੰ ਵੀ ਕਹਿਤਾ ਸੀ ਵੀ ਪੰਦਰਾਂ ਅਗਸਤ ਵਾਲਾ ਟਰੈਕਟਰ ਮਾਰਚ ਕਿਤੇ ਇਸੇ ਮਸਲੇ ਤੇ ਨਾ ਹੋ ਜੇ ਸਾਡਾ, ਅਸੀਂ ਹੋਰ ਮੰਗਾਂ ਤੇ ਕਰਨਾ। ਸੋ ਇੱਕ ਹਫ਼ਤੇ ਦੇ ਵਿੱਚ ਜਿਹੜਾ ਅਦਾਲਤਾਂ ਦੇ ਵਿੱਚ ਆਪਾਂ ਨੂੰ ਲੱਗਦਾ ਸੀਗਾ ਵੀ ਪਤਾ ਨਹੀਂ ਕਿੰਨੇ ਸਾਲ ਤੁਰੇ ਫਿਰਾਂਗੇ ਆਪਾਂ, ਉਹ ਆਪਣਾ ਇੱਕ ਵਾਰੀ ਇਹ ਆਪਾਂ ਨੂੰ ਵਾਅਦਾ ਕੀਤਾ ਗਿਆ ਕਿ ਇੱਕ ਹਫ਼ਤੇ 'ਚ ਤਿੰਨੇ ਅਧਿਕਾਰੀ ਰਿਪੋਰਟ ਦੇ ਦੇਣਗੇ ਤੇ ਉਸ ਰਿਪੋਰਟ ਦੇ ਮੁਤਾਬਕ ਕਾਰਵਾਈ ਹੋ ਜਾਊਗੀ। ਜਿਹੜੇ ਵੀ ਇਸ ਰਿਪੋਰਟ ਦੇ ਵਿੱਚ ਦੋਸ਼ੀ ਪਾਏ ਗਏ, ਅਗਾਂਹ ਉਹਨਾਂ ਤੇ ਕਾਨੂੰਨੀ ਕਾਰਵਾਈ ਵੀ ਹੋ ਜੂਗੀ। ਦੂਜਾ ਨੰਬਰ ਇਹ ਸੀਗਾ ਕਿ ਸ਼ਰੇਆਮ ਤੌਰ ਤੇ ਬੰਦਿਆਂ ਨੇ ਲੋਕਾਂ ਦੇ ਪੈਸੇ ਮਾਰਨ ਵਾਸਤੇ ਇੱਕ ਜਾਣੇ ਨੇ ਦੂਜੇ ਦੇ ਨਾਲ ਰਜਿਸਟਰੀ ਕਰਵਾਤੀ।
ਔਰ ਸਾਰੇ ਦਸਤਾਵੇਜ਼ਾਂ ਦੀ ਉਲੰਘਣਾ ਕਰਕੇ ਕਰਾਤੀ, ਉਹਨਾਂ ਤੇ ਇੱਕ ਪਰਚਾ ਦਰਜ ਕੀਤਾ ਜਾਵੇ। ਉਹਦੀ ਡਿਊਟੀ ਆਪਣੇ ਡੀਐਸਪੀ ਸਾਹਿਬ ਇੱਥੇ ਖੜੇ ਨੇ ਮੌੜ, ਇਹਨਾਂ ਦੀ ਲੱਗੀ ਆ। ਐਸਐਸਪੀ ਸਾਹਿਬ ਨੇ ਸਾਡੇ ਸਾਹਮਣੇ ਇਹਨਾਂ ਨੂੰ ਕਿਹਾ ਕਿ ਛੇਤੀ ਤੋਂ ਛੇਤੀ, ਕਿਉਂਕਿ ਕਾਨੂੰਨਾਂ ਦੇ ਵਿੱਚ ਥੋੜੀ ਜਿਹੀ ਤਬਦੀਲੀ ਹੋਣ ਕਰਕੇ, ਨਹੀਂ ਤਾਂ ਆਪਾਂ ਐਫ ਆਈ ਆਰ ਲੈ ਕੇ ਉੱਠਦੇ ਹੁੰਦੇ ਆ, ਥੋੜੀ ਜਿਹੀ ਤਬਦੀਲੀ ਹੋਣ ਕਰਕੇ ਇੱਕਦਮ ਉਹਨਾਂ ਨੇ ਮਜਬੂਰੀ ਜ਼ਾਹਰ ਕੀਤੀ ਵੀ ਨਹੀਂ ਅਸੀਂ ਕੱਟ ਸਕਦੇ। ਪਰ ਅਸੀਂ ਇਹ ਕਹਿਤਾ ਸੀ ਵੀ ਮੈਕਸੀਮਮ ਟਾਈਮ ਵੀ ਫਿਰ ਨਾ ਲਿਆ ਜਾਵੇ, ਕਿਉਂਕਿ ਬਹੁਤ ਨੰਗੀਆਂ ਚਿੱਟੀਆਂ ਗੱਲਾਂ ਦਸਤਾਵੇਜ਼ੀ ਸਬੂਤ ਨੇ, ਇਹਦੇ 'ਚ ਕੋਈ ਔਖਾ ਕੰਮ ਨਹੀਂ। ਬਾਕੀ ਡੀਐਸਪੀ ਸਾਹਿਬ ਸਾਰੇ ਮਾਮਲੇ ਨਾਲ ਵੈਸੇ ਵੀ ਇਨ ਟੱਚ ਨੇ, ਜਿਹੜੀਆਂ ਫਾਰਮੈਲਟੀਆਂ ਨੇ ਉਹ ਪੂਰੀਆਂ ਕਰਕੇ ਕੇਸ ਜਿਹੜਾ ਉਹ ਦਰਜ ਕੀਤਾ ਜਾਊਗਾ ਦੋਸ਼ੀ ਆੜ੍ਹਤੀਆਂ ਤੇ। ਸੋ ਇਹਦੇ ਬਾਰੇ ਡੀਐਸਪੀ ਸਾਹਿਬ ਦੱਸ ਦੇਣਗੇ ਕਿ ਕਿੰਨਾ ਕਿਹਨਾਂ ਨੂੰ ਟਾਈਮ ਚਾਹੀਦਾ। ਆਓ ਜੀ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਭੈਣ ਜੀ ਨੇ ਦੱਸਿਆ, ਇਸ ਮਾਮਲੇ ਨੂੰ ਹੱਲ ਕਰਨ ਲਈ ਇੱਕ ਤਾਂ ਡੀਸੀ ਸਾਹਿਬ ਨਾਲ ਮੁਲਾਕਾਤ ਹੋਈ ਸੀਗੀ ਨੁਮਾਇੰਦਿਆਂ ਦੀ ਤੇ ਇੱਕ ਐਸਐਸਪੀ ਸਾਹਿਬ ਨਾਲ ਮੁਲਾਕਾਤ ਹੋਈ ਸੀਗੀ। ਡੀਸੀ ਸਾਹਿਬ ਵੱਲੋਂ ਵੀ ਕਮੇਟੀ ਬਣਾ ਦਿੱਤੀ ਗਈ ਹੈ, ਜਿਹੜੀ ਕਿ ਛੇਤੀ ਤੋਂ ਛੇਤੀ ਉਹਦੀ ਆਪਣੀ ਰਿਪੋਰਟ ਦਊਗੀ। ਤੇ ਇੱਕ ਜਿਹੜੀ ਅ, ਦਰਖਾਸਤ ਦਿੱਤੀ ਸੀਗੀ ਐਸਐਸਪੀ ਸਾਹਿਬ ਨੂੰ, ਉਹ ਮੈਨੂੰ ਮਾਰਕ ਹੋ ਗਈ ਹੈ ਤੇ ਜਿੰਨੀ ਜਲਦੀ ਹੋ ਸਕੂਗਾ ਉਹਦਾ ਮੈਰਿਟ ਦੇ ਆਧਾਰ ਤੇ ਤੇ ਮੈਂ ਤੁਹਾਨੂੰ ਵਿਸ਼- ਵਿਸ਼ਵਾਸ ਦਿਵਾਉਣਾ ਕਿ ਅਸੀਂ ਉਹਤੇ ਕਾਰਵਾਈ ਕਰਕੇ ਤੇ ਉਹਦੀ ਰਿਪੋਰਟ ਬਣਾ ਕੇ ਮੈਂ ਐਸਐਸਪੀ ਸਾਹਿਬ ਨੂੰ ਭੇਜੂਗਾ।
ਹਾਂਜੀ, ਇਹ ਦੋ ਗੱਲਾਂ ਤੇ ਆਪਣੀ ਗੱਲ ਤੈਅ ਹੁੰਦੀ ਆ। ਸੋ ਆਪਾਂ ਨੂੰ ਬੇਨਤੀ ਕੀਤੀ ਅਧਿਕਾਰੀਆਂ ਨੇ ਵੀ ਇੱਕ ਵਾਰੀ ਤੁਸੀਂ ਜ਼ਰੂਰ ਜਿਹੜਾ ਜਾਮ ਆ ਉਹ ਖੋਲ੍ਹ ਦਿਓ। ਅਸੀਂ ਵੀ ਇਸ ਗੱਲ ਨੂੰ ਸਮਝਿਆ ਵੀ ਆਪਣੀ ਪਬਲਿਕ ਪਰੇਸ਼ਾਨ ਹੋ ਰਹੀ ਹੈ। ਠੀਕ ਹੈ, ਇੱਕ ਵਾਰੀ ਗੱਲ ਆਪਣੀ ਰਾਹ ਪੈਂਦੀ ਹੈ, ਕਾਗਜ਼ਾਂ 'ਚ ਆ ਗਈ ਹੈ, ਕਮੇਟੀ ਬਣ ਗਈ ਹੈ, ਕੋਈ ਨਹੀਂ, ਆਹ ਹਥਿਆਰ ਆਪਣੇ ਕੋਲੇ ਹੈਗਾ, ਇਹ ਅਸੀਂ ਕਹੇ ਆਏ। ਇਹ ਉੱਥੇ ਅਸੀਂ ਡੀਸੀ ਸਾਹਿਬ ਨੂੰ ਵੀ ਦੱਸਤਾ ਸੀ, ਐਸਐਸਪੀ ਸਾਹਿਬ ਨੂੰ ਵੀ ਦੱਸਤਾ ਸੀ ਬਈ ਸਾਡੀ ਮਜਬੂਰੀ ਨਾ ਬਣਾਇਓ ਦੁਬਾਰੇ। ਸੋ ਹਾਂਜੀ, ਕਰੀਏ ਬੋਲੇ ਸੋ ਨਿਹਾਲ। ਖੁਸ਼ ਹੋ? ਹੱਥ ਖੜੇ ਕਰਕੇ ਮਾੜੀ ਜਿਹੀ ਸਹਿਮਤੀ ਦਿਓ ਜੀ ਸਾਰੇ। ਕਮੇਟੀ 'ਚ ਤਿੰਨ ਅਫਸਰ ਨੇ, ਇੱਕ A D C general, S D M Bathinda, D R O madam ਨੇ, ਉਹ ਉਹ ਮਾਲ ਵਿਭਾਗ ਦੇ ਅਧਿਕਾਰੀ ਨੇ। ਸੋ ਇਹ ਤਿੰਨ ਅਧਿਕਾਰੀ ਨੇ। ਸੋ ਹੁਣ ਆਪਣਾ ਜਿਹੜਾ ਸਾਰਾ ਜ਼ੋਰ ਹੈ ਉਹ ਇਸ ਗੱਲ ਤੇ ਲੱਗਣਾ ਕਿ ਛੇਤੀ ਤੋਂ ਛੇਤੀ ਆਪਾਂ ਸਾਰੀ ਜਿਹੜੀ ਕਾਗਜ਼ੀ ਕਾਰਵਾਈ ਆ ਉਹਨੂੰ ਆਪਦੇ ਵੱਲੋਂ ਪੂਰੀ ਕਰ ਦਈਏ, ਇਹਦੇ 'ਚ ਢਿੱਲਾਪਣ ਕੋਈ ਨਾ ਆਉਣ ਦੇਈਏ। ਆਪਾਂ ਆਪਦੇ ਕਾਗਜ਼ ਸਾਰੇ ਛੇਤੀ ਤੋਂ ਛੇਤੀ ਸਬਮਿਟ ਕਰ ਦਈਏ ਤਾਂ ਕਿ ਸਾਡੇ ਤੇ ਇਹ ਗੱਲ ਨਾ ਕੱਲ੍ਹ ਨੂੰ ਆਵੇ ਵੀ ਤੁਸੀਂ ਜੀ ਆਏ ਨਹੀਂ ਵੇਲੇ ਸਿਰ। ਹੁਣ ਜਿੰਨੇ ਵੀ ਸੰਬੰਧਿਤ ਹੈਗੇ ਨੇ ਪੀੜਤ, ਕਾਗਜ਼ ਉਹਨਾਂ ਨੇ ਦੇਣੇ ਆ, ਦੱਸਾਂਗੇ ਅਸੀਂ ਕਿਹੜੇ ਵੇਲੇ ਕਿਹੜੇ ਅਧਿਕਾਰੀ ਨੂੰ ਮਿਲਣਾ ਆਪਾਂ, ਉਹ ਸਾਰੇ ਕਾਗਜ਼ ਪੱਤਰ ਆਪਾਂ ਛੇਤੀ ਤੋਂ ਛੇਤੀ ਸਬਮਿਟ ਕਰਨੇ ਆ। ਜਿੰਨੀ ਛੇਤੀ ਆਪਾਂ ਸਬਮਿਟ ਕਰ ਲਾਂਗੇ, ਆਪਾਂ ਮੰਗ ਉਨੀ ਛੇਤੀ ਹੀ ਆਪਣੀ ਇਹ ਜਿਹੜੀ ਆ ਪੂਰੀ ਹੋ ਜੂਗੀ। ਆਪਾਂ ਇਸੇ ਉਮੀਦ ਨਾਲ।
ਇਸੇ ਭਰੋਸੇ ਨਾਲ ਅੱਜ ਦਾ ਇਹ ਧਰਨਾ ਸਮਾਪਤ ਕਰਦੇ ਆਂ। ਹਾਂ, ਇਹ ਗੱਲ ਵੀ ਆਪਾਂ ਇੱਥੇ ਅਧਿਕਾਰੀ ਹਾਜ਼ਰ ਖੜੇ ਆ ਵੀ ਸਾਡੇ ਕੋਲੇ ਰਾਹ ਬਹੁਤੇ ਹੈ ਨਹੀਂ, ਸਾਡੇ ਕੋਲੇ ਰਾਹ ਆਹੀ ਆ ਸੰਘਰਸ਼ ਦਾ, ਤੇ ਅਸੀਂ ਚਾਹੁੰਦੇ ਨਹੀਂ ਹਾਂ ਵੀ ਅਸੀਂ ਇਹ ਕਰੀਏ। ਪਬਲਿਕ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ, ਤੁਸੀਂ ਵੀ ਪਰੇਸ਼ਾਨ ਆ। ਉਮੀਦ ਆ ਕਿ ਅੱਗੇ ਨੂੰ ਜੋ ਵੀ ਅੱਜ ਗੱਲਾਂ ਤੈਅ ਹੋਈਆਂ, ਉਹ ਪ੍ਰਸ਼ਾਸਨ ਲਾਗੂ ਕਰੂਗਾ। ਸੋ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਧੰਨਵਾਦ। ਇੱਕ ਜੈਕਾਰਾ ਲਾ ਦਈਏ ਜੀ ਫਿਰ ਜਿੱਤ ਦਾ। ਬੋਲੇ ਸੋ ਨਿਹਾਲ। ਲਓ ਜੀ, ਦੁਬਾਰੇ ਲੋੜ ਪਈ ਤਾਂ ਵੱਡੀ ਗਿਣਤੀ ਦੇ ਵਿੱਚ ਸੱਦਾ ਫੇਰ ਦੇਵਾਂਗੇ, ਫੇਰ ਪਹੁੰਚਣਾ ਸਾਰਿਆਂ ਨੇ, ਇਨਸਾਫ ਦਿਵਾਉਣ ਤੱਕ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।